ਲਓ ਜੀ, ਤੁਹਾਨੂੰ ਦਿਖਾਉਣੇ ਆ Kathal Di sabji। ਕਟਹਲ ਇਹਨੂੰ ਕਿਹਾ ਜਾਂਦਾ ਹੈ, ਕਈ ਇਲਾਕਿਆਂ ਵਿੱਚ ਇਹਨੂੰ ਹੋਰ ਨਾਂ ਵੀ ਦਾ, ਕੋਈ ਕਟਰ ਕਹਿੰਦਾ, ਕੋਈ ਕੁਛ ਕਹਿੰਦਾ ਹੈ, ਕਈ ਨਾਮ ਇਹਦੇ ਲਏ ਜਾਂਦੇ ਨੇ। ਕੰਡਿਆਂ ਵਾਲਾ ਜਿਹੜਾ ਹੁੰਦਾ, ਤੁਸੀਂ ਵੇਖ ਹੀ ਰਹੇ ਹੋ। ਕਈ ਇਹਨੂੰ ਕੱਟ ਕੇ ਬਾਜ਼ਾਰਾਂ 'ਚ ਸੇਲ ਕਰਦੇ ਆ, ਪਰ ਆਪਾਂ ਘਰ ਲਿਆ ਕੇ ਕੱਟਿਆ। ਉਹਨਾਂ ਨੇ ਕੱਟ ਕੇ ਆਪਾਂ ਨੂੰ ਦਿੱਤਾ ਨਹੀਂ, ਮੰਡੀ 'ਚੋਂ ਲੈ ਕੇ ਆਏ ਸੀ, ਟੋਹਾਣਾ ਮੰਡੀ 'ਚੋਂ। ਇਹਦਾ ਫਿਰ ਇੱਦਾਂ ਨਿੱਕੇ ਨਿੱਕੇ ਇਹਦੇ ਪੀਸ ਕਰ ਲਏ ਗਏ ਨੇ, ਇਹਦਾ ਨਿੱਕੇ ਨਿੱਕੇ ਪੀਸ। ਬੜਾ ਟਾਈਮ ਇਹਨੂੰ ਕੱਟਣ 'ਤੇ ਲੱਗਿਆ ਜੀ। ਇਹ ਸੀ 1.75 ਕਿੱਲੋ ਦੇ ਕਰੀਬ, ਦੋ ਪੀਸ ਆਪਾਂ ਲੈ ਕੇ ਆਏ ਸੀ। ਤਾਂ ਬੜਾ ਸਵਾਦ ਜਿਹੜੀ ਇਹਦੀ ਸਬਜ਼ੀ ਬਣਦੀ ਹੈ। ਇਹ ਬਹੁਤ ਤਾਕਤਵਰ ਜਿਹੜੀ ਦੱਸੀ ਜਾਂਦੀ ਹੈ ਸਬਜ਼ੀ। ਹੱਥਾਂ 'ਤੇ ਸਰ੍ਹੋਂ ਦਾ ਤੇਲ ਲਾਉਣਾ ਪੈਂਦਾ ਹੈ ਜੀ ਜਦੋਂ ਇਹਨੂੰ ਕਟਿੰਗ ਕਰਨੀ ਆ, ਨਹੀਂ ਤਾਂ ਇਹਦੇ ਵਿੱਚੋਂ ਇੱਦਾਂ ਕੁਛ ਚਿੱਟਾ ਚਿੱਟਾ ਜਿਹਾ ਦੁੱਧ ਜਿਹਾ ਨਿਕਲਦਾ, ਉਹ ਫੈਵੀਕੋਲ ਤੋਂ ਵੀ ਭੈੜਾ, ਇੱਦਾਂ ਹੱਥਾਂ ਨਾਲ ਲੱਗ ਜਾਂਦਾ, ਮੁੜ ਕੇ ਸਾਬਣ ਵੀ ਨਹੀਂ ਲਾਹ ਸਕਦੀ। ਤਾਂ ਕਰਕੇ ਸਰ੍ਹੋਂ ਦਾ ਤੇਲ ਨਾਲ ਲਾਉਣ ਕਰਕੇ ਫਿਰ ਉਹ ਜਿਹੜਾ ਫੈਵੀਕੋਲ ਦਾ ਤਰ੍ਹਾਂ ਦਾ ਜੋ ਵੀ ਇਹਦੇ ਵਿੱਚੋਂ ਨਿਕਲਦਾ, ਉਹ ਫਿਰ ਹੱਥਾਂ 'ਤੇ ਨਹੀਂ ਲੱਗਦਾ। ਫਿਰ ਆਪਾਂ ਇਹਨੂੰ ਪਿਆਜ਼ ਵਗੈਰਾ ਕੱਟ ਕੇ ਕੜਾਹੀ ਦੇ ਵਿੱਚ ਇੱਦਾਂ ਪਾ ਲਿਆ। ਕੜਾਹੀ ਦੇ ਵਿੱਚ ਪਾ ਕੇ ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਆਂਚ 'ਤੇ, ਮਿੱਠੀ ਮਿੱਠੀ ਅੱਗ 'ਤੇ ਇਹਦੇ ਵਿੱਚ ਲੂਣ, ਮਿਰਚ, ਮਸਾਲਾ ਪਾਇਆ ਗਿਆ। ਇਹਨੂੰ ਚੰਗੀ ਤਰ੍ਹਾਂ ਭਾਫ 'ਤੇ ਉਹ ਕਰਕੇ, ਹਜੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਇਆ। ਲੂਣ ਮਿਰਚ ਪਾਉਣ ਤੋਂ ਬਾਅਦ ਫਿਰ ਆਪਾਂ ਨੇ ਇਹਦੇ ਵਿੱਚ ਕੁਝ ਕੁ ਅੱਧਾ ਕੁ ਗਲਾਸ ਜਾਂ ਇੱਕ ਗਲਾਸ ਪਾਣੀ ਦਾ ਪਾਇਆ, ਜਿਹਦੇ ਨਾਲ ਚੰਗੀ ਤਰ੍ਹਾਂ ਫਿਰ ਧੀਮੀ ਧੀਮੀ ਆਂਚ 'ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।